ਹੈਲੋ, ਮੈਂ ਡਾਕਟਰ 13 Kaur ਲੈ ਕੇ ਹਾਜ਼ਰ ਹਾਂ ਕੁਝ ਦਰਸ਼ਕਾਂ ਦੇ ਆਏ ਕਮੈਂਟਾਂ ਵਿਚਲੀ ਡਿਮਾਂਡ ਦੇ ਅਨੁਸਾਰ ਅੱਜ ਦੇ ਸਮੇਂ ਦੀ ਇੱਕ ਗੈਰ ਗੰਭੀਰ ਸਮੱਸਿਆ। ਇਸ ਵੀਡੀਓ ਦੇ ਅਖੀਰ ਤੱਕ ਮੇਰੇ ਨਾਲ ਜ਼ਰੂਰ ਬਣੇ ਰਹਿਣਾ, ਕਿਉਂਕਿ ਮੈਂ ਤੁਹਾਨੂੰ ਅਜਿਹਾ ਸੁਪਰ ਉਪਾਅ ਵੀ ਦੱਸਾਂਗੀ ਜੋ ਵੈਦਿਕ ਗ੍ਰੰਥਾਂ ਅਨੁਸਾਰ ਕੈਰੀਅਰ ਦੀਆਂ ਰੁਕਾਵਟਾਂ ਦੂਰ ਕਰਨ ਵਿੱਚ ਚਮਤਕਾਰੀ ਅਸਰ ਕਰੇਗਾ। ਸਮੱਸਿਆ ਹੈ ਕਿਹੜੀ? ਸਸਪੈਂਸਿਵ ਕੁਝ ਨਹੀਂ ਰੱਖਣਾ। ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ ਹੈ। ਬਹੁਤ ਵਧੀਆ ਅਕਾਦਮਿਕ ਰਿਕਾਰਡ, ਵਿੱਦਿਅਕ ਯੋਗਤਾ ਹੋਣ ਤੇ ਵੱਡੀਆਂ ਵੱਡੀਆਂ ਔਖੀਆਂ ਡਿਗਰੀਆਂ ਲੈਣ ਦੇ ਬਾਵਜੂਦ ਵੀ ਸਾਡੇ ਬੱਚਿਆਂ ਨੂੰ ਢੁਕਵੀਂ ਨੌਕਰੀ ਨਹੀਂ ਮਿਲ ਰਹੀ। ਬੜੇ ਸਾਰੇ ਕਮੈਂਟ ਆਏ ਸੀ, ਮਨ ਦੁੱਖ ਨਾਲ ਭਰ ਜਾਂਦਾ, ਸੋਚਿਆ ਵੀਡੀਓ ਬਣਾਵਾਂ। ਨਿਰਾਸ਼ਾ ਦੇ ਆਲਮ 'ਚ ਦਰ-ਦਰ ਧੱਕੇ ਖਾਂਦੇ ਆ ਬੱਚੇ, ਖੁਦਕੁਸ਼ੀਆਂ ਤੱਕ ਕਰ ਰਹੇ ਆ, ਮਾਪੇ ਅਲੱਗ ਪਰੇਸ਼ਾਨ ਆ, ਕਿਉਂਕਿ ਉਹਨਾਂ ਨੇ ਬਹੁਤ ਇਮਾਨਦਾਰੀ ਨਾਲ ਆਪਣਾ ਸਭ ਕੁਝ ਦਾਅ 'ਤੇ ਲਾ ਕੇ ਆਪਣੇ ਬੱਚਿਆਂ ਨੂੰ ਵੱਡੇ ਅਹੁਦਿਆਂ ਉੱਪਰ ਬੈਠਣ ਦੇ ਕਾਬਲ ਬਣਾਇਆ ਸੀ, ਪਰ ਉਹ ਤਾਂ ਦਰ-ਦਰ ਦੀਆਂ ਠੋਕਰਾਂ ਖਾ ਰਹੇ ਆ। ਹਰੇਕ ਥਾਂ ਅਪਲਾਈ ਕਰਦੇ ਆ, ਫਾਈਲਾਂ ਚੱਕੀਆਂ ਹੋਈਆਂ, ਜੁੱਤੀਆਂ ਘਸ ਗਈਆਂ, ਨੌਕਰੀ ਫਿਰ ਵੀ ਨਹੀਂ ਮਿਲਦੀ। ਸਵਾਲ ਇਹ ਹੈ ਕਿ ਕਿਸੇ ਵੀ ਪੱਖ ਤੋਂ ਤਾਂ ਕੋਈ ਕਮੀ ਹੈ ਹੀ ਨਹੀਂ। ਮਾਪਿਆਂ ਨੇ ਫਰਜ਼ ਅਦਾ ਕੀਤਾ, ਬੱਚਾ ਵੀ ਬਹੁਤ ਪੜ੍ਹਿਆ, ਪਰ ਫਿਰ ਜੌਬਲੈਸ ਕਿਉਂ ਹਨ ਬੱਚੇ? ਕਿਉਂ ਉਹਨਾਂ ਨੂੰ ਸਮੇਂ ਸਿਰ ਉਹਨਾਂ ਦੇ ਕੈਲੀਬਰ ਦੇ ਅਨੁਸਾਰ ਨੌਕਰੀ ਨਹੀਂ ਮਿਲ ਰਹੀ? ਜੇ ਕਿਸੇ ਨੂੰ ਨੌਕਰੀ ਮਿਲੀ ਵੀ ਹੋਏਗੀ, ਉਹ ਵਿਚਾਰਾ ਮਜਬੂਰੀ ਵਸ ਕੰਪਰੋਮਾਈਜ਼ ਹੀ ਆ, ਭਾਵ ਉਹਦੀ ਡਿਗਰੀ ਦੇ ਮੁਤਾਬਕ ਨਹੀਂ ਮਿਲਿਆ ਉਹਨੂੰ ਕੁਝ ਵੀ। ਇਹ ਸਵਾਲ ਹਨ, ਇਹ ਮੁੱਦੇ ਹਨ, ਮੇਜਰ ਸਮੱਸਿਆ ਹੈ ਪਰਿਵਾਰਾਂ ਦੀ, ਸਮਾਜ ਦੀ, ਸਿਸਟਮ ਦੀ। ਅਜਿਹੇ ਵਿੱਚ ਕਿਹੜੇ ਗ੍ਰਹਿ ਜ਼ਿੰਮੇਵਾਰ ਹਨ? ਕਿਉਂਕਿ ਮੈਂ ਜੋਤਿਸ਼ ਤੇ ਹੀ ਗੱਲ ਕਰਨੀ ਆ, ਆਪਾਂ ਗ੍ਰਹਿਾਂ ਨੂੰ ਦੋਸ਼ੀ ਠਹਿਰਾਉਣਾ ਆ। ਉਹ ਕਿਹੜੇ ਗ੍ਰਹਿ ਜ਼ਿੰਮੇਵਾਰ ਆ ਜੋ ਉਹਨਾਂ ਨੂੰ ਸਹੀ ਸਮੇਂ ਤੇ ਉਹਨਾਂ ਦਾ ਹੱਕ ਨਹੀਂ ਦਵਾ ਰਹੇ? ਇੰਨੀਆਂ ਅੜਚਣਾਂ ਕਿਸ ਗ੍ਰਹਿ ਕਰਕੇ ਆ? ਕੈਰੀਅਰ ਲਈ ਇਸ ਸਮੱਸਿਆ ਦੇ ਕਾਰਣ ਭਾਵ ਜ਼ਿੰਮੇਵਾਰ ਗ੍ਰਹਿ ਕਿਹੜੇ-ਕਿਹੜੇ ਹਨ? ਵੈਦਿਕ ਜੋਤਿਸ਼ ਹਾਈ ਸਟੈਂਡਰਡ ਪਾਵਰਫੁੱਲ ਕਾਰਗਰ ਅਸਰਕਾਰਕ ਉਪਾਅ ਦੱਸਾਂਗੀ ਮੈਂ, ਕਿਉਂਕਿ ਬੱਚਿਆਂ ਦੇ ਭਵਿੱਖ ਨਾਲ ਕੋਈ ਕੰਪਰੋਮਾਈਜ਼ ਨਹੀਂ। ਸਾਡੇ ਸਾਰਿਆਂ ਦੇ ਸਾਹਮਣੇ ਪਹਾੜ ਜਿੱਡਾ ਵੱਡਾ ਸਵਾਲ ਆ ਕਿ ਜੇ ਕਮੀ ਨਹੀਂ ਆ ਕਿਸੇ ਐਂਡ ਤੋਂ ਤਾਂ ਫਿਰ ਵੀ ਰੁਕਾਵਟਾਂ ਕਿਉਂ? ਦੇਖੋ, ਫਿਰ ਦੇਖਣਾ ਤਾਂ ਪਏਗਾ। ਮੈਂ ਨਾ ਤੁਹਾਨੂੰ ਕਾਰਨ ਦੱਸਦਾ ਫਟਾਫਟ। ਦੇਖਣਾ ਹੁੰਦਾ ਦਸਵਾਂ ਘਰ, ਇਹ ਸਾਡੇ ਕਰਮ ਭਾਵ ਹੁੰਦਾ। ਜਦੋਂ ਇਹ ਕਮਜ਼ੋਰ ਆ ਜਨਮ ਕੁੰਡਲੀ ਦਾ ਦਸਵਾਂ ਘਰ, ਜੇ ਇਹਦੇ ਵਿੱਚ ਪਾਪ ਗ੍ਰਹਿ ਬੈਠੇ ਆ, ਪਾਪ ਗ੍ਰਹਿ ਪਤਾ ਹੀ ਆ ਸਾਰਿਆਂ ਨੂੰ ਹੁਣ ਤੱਕ, ਸ਼ਨੀ ਆ, ਰਾਹੂ ਆ, ਕੇਤੂ ਆ, ਮੰਗਲ ਆ। ਜੇ ਉਹ ਵਿਗੜ ਗਏ ਜਾਂ ਉਹਨਾਂ ਦਾ ਸਵਾਮੀ ਨੀਚ ਹੋ ਗਿਆ ਤਾਂ ਵਿਅਕਤੀ ਨੂੰ ਕਰੀਅਰ ਵਿੱਚ ਬਣਾਉਣ 'ਚ ਰੁਕਾਵਟਾਂ ਆਉਣੀਆਂ ਹੀ ਆਉਣੀਆਂ। ਇੱਕ ਛੇਵਾਂ ਘਰ ਦੇਖਣਾ ਹੁੰਦਾ ਜਨਮ ਪੱਤਰੀ 'ਚ, ਜਿਹੜਾ ਸੇਵਾ ਤੇ ਨੌਕਰੀ ਦਾ ਭਾਵ ਹੁੰਦਾ। ਜੇ ਛੇਵਾਂ ਘਰ ਬਹੁਤ ਕਮਜ਼ੋਰ ਆ ਜਾਂ ਸ਼ਨੀ ਰਾਹੂ ਦੀ ਕਠੋਰ ਦ੍ਰਿਸ਼ਟੀ ਉਹਦੇ ਤੇ ਆ ਤਾਂ ਵਿਅਕਤੀ ਬੇਰੁਜ਼ਗਾਰ ਫਿਰੇਗਾ। 11ਵਾਂ ਘਰ ਦੇਖਣਾ ਹੁੰਦਾ, ਉਹ ਲਾਭ ਭਾਵ ਦਾ ਮੰਨਿਆ ਜਾਂਦਾ। 11ਵਾਂ ਘਰ ਜੇ ਖਾਲੀ ਹੈ ਜਾਂ ਸ਼ੁਭ ਗ੍ਰਹਿ ਤੋਂ ਰਹਿਤ ਆ ਤਾਂ ਫਿਰ ਆਮਦਨ ਦੇ ਸਾਧਨ ਤਾਂ ਬਣਨੇ ਹੀ ਨਹੀਂ, ਨੌਕਰੀ ਹੱਥੋਂ ਨਿਕਲਦੀ ਰਹਿੰਦੀ ਹੈ।
ਸ਼ਨੀ ਦਾ ਪ੍ਰਭਾਵ ਤਾਂ ਬਹੁਤ ਹੀ ਜ਼ਿਆਦਾ। ਸ਼ਨੀ ਜੇ ਅਨੁਕੂਲ ਹੋ ਕੇ ਸਾਢੇ ਸੱਤੀ ਜਾਂ ਅਸ਼ਟਮ ਸ਼ਨੀ 'ਚ ਆ ਤਾਂ ਵਿਅਕਤੀ ਮਿਹਨਤ ਤਾਂ ਬਹੁਤ ਕਰਦਾ, ਪਰ ਫਲ ਨਹੀਂ ਮਿਲਦਾ। ਰਾਹੂ ਤੇ ਕੇਤੂ ਦੀ ਯੁਤੀ ਦ੍ਰਿਸ਼ਟੀ ਹੁੰਦੀ ਹੈ। ਜੇ ਰਾਹੂ ਕੇਤੂ ਦਸਵੇਂ ਘਰ 'ਚ ਹੋਣ ਤਾਂ ਅਧਿਕਾਰਹੀਨਤਾ, ਭਾਵ ਵਿਅਕਤੀ ਦੇਸ਼ ਵਿਦੇਸ਼ ਤੱਕ ਚਲ ਜਾਏ, ਭਟਕਦਾ ਰਹਿਣਾ, ਉਹਨੂੰ ਯੋਗ ਅਹੁਦਾ ਨਹੀਂ ਮਿਲਣਾ। ਬਹੁਤ ਸਟਰਗਲਫੁਲ ਲਾਈਫ ਆ ਰਾਹੂ ਤੇ ਕੇਤੂ ਦੀ ਯੁਤੀ ਦੀ ਜਾਂ ਇੱਕ ਦੂਸਰੇ ਦੇ ਦ੍ਰਿਸ਼ਟੀ ਦੀ। ਮੈਂ ਉਪਾਅ ਦੱਸਾਂਗੀ ਵੈਦਿਕ ਜੋਤਿਸ਼ ਦੇ ਪੁਰਾਤਨ ਗ੍ਰੰਥਾਂ ਅਨੁਸਾਰ। ਨੰਬਰ 1, ਪਲੀਜ਼ ਤੁਸੀਂ ਨਾ ਕਰ ਲਿਓ, ਇਹ ਨਾ ਸੋਚਿਆ ਕਰੋ ਕਿ ਹਲਕੇ ਫੁਲਕੇ ਗ੍ਰਹਿ ਆ। ਤੁਸੀਂ ਜੇ 10,000 ਦੀ ਫੀਸ ਦੇ ਕੇ ਕਿਤੇ ਜਾ ਕੇ ਦੁਕਾਨਦਾਰ ਕੋਲੋਂ ਕਰਾਉਂਗੇ ਨਾ, ਤਦ ਵੀ ਨੌਕਰੀ ਨਹੀਂ ਮਿਲਣੀ। ਇਹ ਘਰ ਜਿਹੜੀਆਂ ਗੱਲਾਂ ਤੁਸੀਂ ਕਰ ਲੈਣੀਆਂ ਆਪ ਇਮਾਨਦਾਰੀ ਨਾਲ, ਠੀਕ ਆ, ਇੱਕ ਮੰਤਰ ਦਾ ਜਾਪ, ਬੀਜ ਮੰਤਰ ਦਾ ਮਾਲਾ ਕੱਢ ਲਈ ਤਾਂ ਕੋਈ ਹਰਜ ਨਹੀਂ ਹੈ। ਇਹ ਰੂਟੀਨ ਬਣਾ ਲਓ, ਯਕੀਨਨ ਤੁਹਾਡੇ ਰਸਤੇ ਸਭ ਖੁੱਲ੍ਹਣਗੇ। ਨੰਬਰ 1, ਸ਼ਨੀ ਸ਼ਾਂਤੀ ਕਰਨੀ ਪੈਣੀ ਹੈ। ਰੋਜ਼ ਇੱਕ ਮਾਲਾ ਸ਼ਨੀ ਮੰਤਰ ਜਪ ਕਰਨਾ ਤੁਸੀਂ, ਓਮ ਸ਼ਨ ਸ਼ਨਿਸ਼ਚਰਾਏ ਨਮः, ਹੈ ਨਾ, ਕਰੋਗੇ। ਸ਼ਨੀਵਾਰ ਨੂੰ ਤਿਲ ਦੇ ਤੇਲ ਦਾ ਦਾਨ ਕਰਨਾ ਨਹੀਂ ਭੁੱਲਣਾ। ਹਰੇਕ ਸ਼ਨੀਵਾਰ ਅਪਣਾ ਲਓ ਤੁਸੀਂ ਜਲਦੀ ਤੋਂ ਜਲਦੀ। ਫਾਈਲ ਫਿਲਹਾਲ ਲਈ ਸਾਈਡ 'ਤੇ ਰੱਖ ਦਿਓ। ਹਾਂ, ਟਾਈਮ ਟੂ ਟਾਈਮ ਰੀਚੈਕ ਕਰੋ, ਅਪਲਾਈ ਜ਼ਰੂਰ ਕਰਦੇ ਰਹੋ। ਕਾਲੀਆਂ ਚੀਜ਼ਾਂ ਦੀ ਸੇਵਾ ਕਰਨੀ ਹੈ। ਕਾਂ ਆ, ਗਾਂ ਆ, ਕੁੱਤਾ, ਕੋਈ ਵੀ ਕਾਲੀ ਚੀਜ਼, ਉਸ ਦੀ ਸੇਵਾ ਕਰੋ। ਤੁਸੀਂ ਰਾਹੂ ਕੇਤੂ ਦੇ ਕੁਝ ਉਪਾਅ ਕਰੋਗੇ। ਰਾਹੂ ਲਈ ਤੁਸੀਂ ਦੁਰਗਾ ਪਾਠ ਕਰਨਾ ਹੈ ਜੀ, ਮਿਲ ਜਾਂਦਾ ਸਭ ਕੁਛ YouTube 'ਤੇ, ਕੱਢ ਲਓ, ਗੂਗਲ ਤੋਂ ਕੱਢ ਲਓ। ਕੇਤੂ ਲਈ ਗਣੇਸ਼ ਆਰਾਧਨਾ ਕਰਨੀ ਹੈ। ਨਵਗ੍ਰਹਿ ਸ਼ਾਂਤੀ ਪਾਠ ਖਾਸ ਤੌਰ 'ਤੇ ਪ੍ਰਭਾਵਸ਼ਾਲੀ ਰਹਿਣਾ ਤੁਹਾਡੇ ਲਈ। ਸੂਰਜ ਮਜ਼ਬੂਤੀ ਕਰਨੀ ਪੈਣੀ ਆ, ਕਿਉਂਕਿ ਜਨਮ ਕੁੰਡਲੀ 'ਚ ਜੇ ਸੂਰਜ ਕਮਜ਼ੋਰ ਆ ਤਾਂ ਪ੍ਰਾਧਿਕਾਰ ਨਹੀਂ ਮਿਲਣਾ। ਤੁਸੀਂ ਭੁੱਲ ਹੀ ਜਾਓ ਕਿ ਤੁਹਾਨੂੰ ਨੌਕਰੀ ਮਿਲਣੀ ਆ। ਸੂਰਜ ਮੇਨ ਧਿਰ। ਹਰ ਰੋਜ਼ ਸਵੇਰੇ ਸੂਰਜ ਨੂੰ ਜਲ ਅਰਪਣ ਕਰੋ, ਇਸ਼ਨਾਨ ਕਰ ਲਈਦਾ, ਸਾਦਾ ਜਲ ਆ, ਹੈ ਨਾ, ਤਾਂਬੇ ਦਾ ਭਾਂਡਾ ਲਓ, ਇੱਕ ਜਲ ਅਰਪਿਤ ਨਹੀਂ ਕਰ ਸਕਦੇ? ਗਾਇਤਰੀ ਮੰਤਰ ਦਾ ਜਾਪ ਕਰ ਲਓ। ਗਾਇਤਰੀ ਮੰਤਰ ਦਾ ਨਹੀਂ ਜਾਪ ਕਰ ਸਕਦੇ ਤਾਂ ਤੁਸੀਂ ਆਪਣੇ ਧਰਮ ਅਨੁਸਾਰ ਕੋਈ ਵੀ ਪਰਮਾਤਮਾ ਅੱਗੇ ਪ੍ਰੇਅਰ ਕਰ ਲਓ। ਤੁਹਾਨੂੰ ਬੁੱਧ ਦੀ ਸ਼ਾਂਤੀ ਕਰਨੀ ਪੈਣੀ ਹੈ। ਬੁੱਧ ਬੁੱਧੀ ਦਾ ਤੇ ਇੰਟਰਵਿਊ ਸਕਿੱਲ ਦਾ ਕਾਰਕ ਆ, ਠੀਕ ਆ। ਇਸ ਲਈ ਤੁਹਾਨੂੰ ਵਿਸ਼ਨੂੰ ਸਹਸਰ ਨਾਮ ਦਾ ਪਾਠ ਕਰਨਾ ਪੈਣਾ। ਬੁੱਧ ਦੀ ਕਮਜ਼ੋਰੀ ਦੂਰ ਕਰਨੀ ਹੈ। ਇਸ ਪਾਠ ਦੇ ਨਾਲ ਬੁੱਧ ਦੀ ਕਮਜ਼ੋਰੀ ਦੂਰ ਹੋਏਗੀ, ਬੜਾ ਕੌਨਫੀਡੈਂਸ ਆਏਗਾ ਤੁਹਾਡਾ। ਇੰਟਰਵਿਊ ਸਕਿੱਲ ਵੀ ਤਾਂ ਹੋਣੀ ਚਾਹੀਦੀ ਨਾ। ਡਿਗਰੀ ਚੋਂ ਜੇ 90% ਲੈ ਲਏ, ਇੰਟਰਵਿਊ ਸਕਿੱਲ 'ਚ ਤੁਸੀਂ ਜ਼ੀਰੋ ਆ, then ਤੁਹਾਨੂੰ ਨੌਕਰੀ ਥੋੜ੍ਹਾ ਮਿਲਣੀ ਹੈ। ਉਹ ਖਾਸ ਦਿਨ ਜਦੋਂ ਤੁਸੀਂ ਇੰਟਰਵਿਊ ਦੇਣ ਗਏ, ਮੈਂ ਇੱਕ ਐਡ ਔਨ ਕੀਤਾ ਹਿੱਸਾ ਕਿ ਕੁਛ ਟੋਟਕੇ ਇੱਦਾਂ ਦੇ ਹੁੰਦੇ ਆ, ਜਦੋਂ ਤੁਸੀਂ ਇੰਟਰਵਿਊ ਵਾਲੇ ਦਿਨ ਜਾਣਾ ਨਾ ਕਿਤੇ ਵੀ ਇੰਟਰਵਿਊ ਦੇਣ, ਤਾਂ ਉਸ ਦਿਨ ਕਰ ਲਓਗੇ। ਪਹਿਲਾਂ ਤਾਂ ਕਲਰ ਥੈਰੇਪੀ ਜ਼ਰੂਰ ਕਰੋ। ਮੈਂ ਵੀਡੀਓ ਪਾਈ ਹੋਈ ਆ, ਮੇਰੀਆਂ ਸਾਰੀਆਂ ਹੀ ਵੀਡੀਓ ਇੱਕ ਇੱਕ ਕਰਕੇ ਦੇਖ ਲਓ, ਬਹੁਤ ਕੰਮ ਦੀਆਂ ਆ। ਫਿਰ ਕਮੈਂਟ ਕਰਿਆ ਕਰੋ। ਇੱਕ ਨਾ ਕਲਰ ਥੈਰੇਪੀ ਕਰੋ। ਬੁੱਧਵਾਰ ਨੂੰ ਤੁਸੀਂ ਜੇ ਇੰਟਰਵਿਊ 'ਤੇ ਚੱਲੇ, ਹਰਾ ਰੰਗ, ਐਤਵਾਰ ਆ ਤਾਂ ਕੇਸਰੀ ਤੇ ਲਾਲ ਰੰਗ, ਸ਼ਨੀਵਾਰ ਆ ਤਾਂ ਹਲਕਾ ਜਿਹਾ ਸਲੇਟੀ ਜਾਂ ਸਫੇਦ ਰੰਗ ਪਾ ਕੇ ਜਾਓ, ਕਾਲਾ ਨਹੀਂ ਪਾਉਣਾ।
ਤੁਹਾਡੀ ਔਰਾ ਕਲੀਨ ਰਹਿਣੀ ਹੈ, ਸਾਹਮਣੇ ਵਾਲੇ ਦੇ ਉੱਪਰ ਤੁਹਾਡਾ ਪੋਜ਼ੀਟਿਵ ਪ੍ਰਭਾਵ ਪੈਣਾ, ਹੈ ਨਾ, ਇੰਟਰਵਿਊ ਬੋਰਡ ਜਿਹੜਾ ਬੈਠਾ ਹੋਏਗਾ। ਸੋ ਰੰਗ ਬਹੁਤ ਕਾਊਂਟ ਕਰਦੇ ਆ। ਉਸ ਵੇਲੇ ਦੇਖੋ, ਵਕਤ ਥੋੜ੍ਹਾ ਖਰਾਬ ਹੁੰਦਾ, ਉਸ ਵੇਲੇ ਤੁਸੀਂ ਜੇ 100% ਆਪਣਾ ਦੇ ਗਏ ਤਾਂ ਤੁਸੀਂ ਸਿਲੈਕਟ ਹੋ। ਟਾਈਮਿੰਗ ਦੀ ਗੱਲ ਆ, ਸਮਾਂ, ਰਾਹੂ ਕਾਲ ਤੋਂ ਬਚਣਾ। ਹਰੇਕ ਅਖਬਾਰ 'ਚ ਘਰ ਦੇ ਜਿਹੜੇ ਪੁਰਾਣੇ ਕੈਲੰਡਰ ਲੱਗੇ ਹੁੰਦੇ ਉਹਨਾਂ ਦੇ ਵਿੱਚ ਹੁੰਦੇ ਆ, ਹੈ ਨਾ, ਜਿਹੜੇ ਵੈਦਿਕ ਪੰਚਾਂਗ ਆ ਸਾਰਾ, ਉਹ ਦੇਖ ਕੇ ਜਾਓ। ਰਾਹੂ ਕਾਲ ਤੋਂ ਬਚਣਾ। ਅਭਿਜੀਤ ਮਹੂਰਤ 'ਚ ਕੋਸ਼ਿਸ਼ ਕਰੋ ਦੁਪਹਿਰ ਕਰੀਬ 12 ਵਜੇ, ਉਹ ਸਭ ਤੋਂ ਸ਼ੁਭ ਸਮਾਂ ਹੁੰਦਾ ਹੈ। ਤੁਸੀਂ ਕਹੋਗੇ ਲਓ ਮੈਡਮ ਰਾਹੂ ਕਾਲ ਤੋਂ ਬਚਣ ਦੀ ਗੱਲ ਕਰਦੀ ਹੈ, ਤਾਂ ਜੇ ਇੰਟਰਵਿਊ ਰਾਹੂ ਕਾਲ ਵਿੱਚ ਹੈ, ਹੈ ਨਾ, ਉਹਦੇ ਲਈ ਮੈਂ ਸਪੈਸ਼ਲ ਰੈਮੇਡੀ ਦੇਣ ਲੱਗੀ ਹਾਂ। ਇੰਟਰਵਿਊ ਦਾ ਰਾਹੂ ਕਾਲ ਦੇ ਦੌਰਾਨ ਦੇਣਾ ਤਾਂ ਪੈਣਾ ਹੀ ਹੈ ਤੁਹਾਨੂੰ ਇੰਟਰਵਿਊ। 108 ਵਾਰ ਤੁਸੀਂ ਓਮ ਭ੍ਰਾਮ ਭ੍ਰੀਮ ਭ੍ਰੌ ਸਹਿ ਰਾਹਵੇ ਨਮः, ਰਾਹੂ ਦਾ ਬੀਜ ਮੰਤਰ ਲੱਭ ਲਓ, ਉਹ ਜਪ ਕਰਨਾ। ਘਰੋਂ ਨਿਕਲਣ ਤੋਂ ਪਹਿਲਾਂ ਕਾਲੇ ਤਿਲ ਦਾ ਦਾਨ ਕਰਨਾ। ਟਾਈਮ ਨਹੀਂ ਹੈ, ਹੱਥ ਲਾ ਕੇ ਮਾਂ ਨੂੰ ਫੜਾ ਦਿਓ, ਭੈਣ ਨੂੰ ਫੜਾ ਦਿਓ, ਉਹ ਆਪ ਦੇ ਦੇਣਗੇ, ਤੁਹਾਡੇ ਹੱਥ ਲੱਗਣੇ ਚਾਹੀਦੇ ਆ। ਉਂਗਲਾਂ ਫੇਰਨੀਆਂ, ਇਕੱਲਾ ਲਿਫਾਫਾ ਚੱਕ ਕੇ ਨਹੀਂ ਹੈਂਡ ਓਵਰ ਕਰ ਦੇਣਾ ਉਹਨਾਂ ਨੂੰ, ਆਪਣੀਆਂ ਉਂਗਲਾਂ ਹੱਥ ਆਪਣੇ ਦੋਨੋਂ ਵਿੱਚ ਲਾ ਲਓ। ਮਾਂ ਦੁਰਗਾ ਨੂੰ ਨਮਸਕਾਰ ਕਰੋ, 3 ਵਾਰ ਦੁਰਗਾ ਚਾਲੀਸਾ ਦਾ ਪਾਠ ਕਰ ਲਓ, ਟਾਈਮ ਸੈੱਟ ਕਰ ਲਓ ਨਾ ਇੱਦਾਂ, ਅਤੇ ਜੇਬ ਦੇ ਵਿੱਚ ਜਿੱਦਣ ਇੰਟਰਵਿਊ ਦੇਣ ਜਾਣਾ ਛੋਟਾ ਜਿਹਾ ਚਾਂਦੀ ਦਾ ਸਿੱਕਾ ਇੱਕ ਪਰਮਾਨੈਂਟਲੀ ਰੱਖ ਲਓ। ਦਾਨ ਪੁੰਨ ਵੀ ਕਰੋਗੇ ਇੰਟਰਵਿਊ ਵਾਲੇ ਦਿਨ, ਘਰ ਚੋਂ ਜਦੋਂ ਨਿਕਲਣਾ ਕਿਸੇ ਗਰੀਬ ਨੂੰ 1 ਰੁਪਏ ਦਾ ਸਿੱਕਾ ਹੀ ਦੇ ਦਿਓ। ਬੇਰੁਜ਼ਗਾਰ ਹੋ, ਨਹੀਂ ਹੋ ਸਕਦੇ ਪੈਸੇ, ਘਰਦਿਆਂ ਤੋਂ ਲੈਣੇ ਤਾਂ 10 ਵੀ ਦੇ ਸਕਦੇ ਹੋ। ਹਾਂ, ਖਾਣ ਪੀਣ ਦੀ ਚੀਜ਼ ਦੇਣੀ ਹੈ ਤਾਂ ਖਾਣ ਪੀਣ ਦੀ ਚੀਜ਼ ਦੇ ਦਿਓ। ਅਸੀਸਾਂ ਜਿਹੜੀਆਂ ਉਹਦੇ ਖਾਲੀ ਢਿੱਡੋਂ ਨਿਕਲਣੀਆਂ ਨਾ, ਗਰੀਬ ਦੀ ਹੁਣ ਤੁਹਾਨੂੰ ਪਛਾਣ ਆਪ ਕਰਨੀ ਪਏਗੀ, ਤੁਸੀਂ ਕਿਹੋ ਜਿਹੇ ਗਰੀਬ ਨੂੰ ਦੇ ਰਹੇ ਹੋ। ਪ੍ਰਸਥਾਨ ਕਰਮ ਬਹੁਤ ਕਾਊਂਟ ਹੁੰਦੇ ਕਿ ਤੁਸੀਂ ਕਿਸ ਵਕਤ ਤੁਰੇ ਹੋ, ਕਿੱਦਾਂ ਤੁਰੇ ਹੋ। ਘਰੋਂ ਵੱਡਿਆਂ ਦੇ ਪੈਰ ਛੂਹ ਕੇ, ਉਹਨਾਂ ਨੂੰ ਬੁਲਾ ਕੇ, ਜੱਫੀ ਪਾ ਕੇ, ਮਿਲ ਕੇ, ਪਿਆਰ ਲੈ ਕੇ ਸਿਰ ਤੋਂ ਹਲਕਾ ਜਿਹਾ ਮਿੱਠਾ ਖਾ ਕੇ ਘਰੋਂ ਨਿਕਲਣਾ। ਮਾਵਾਂ ਵੀ ਖਿਆਲ ਕਰਨ, ਬੱਚਿਆਂ ਨੂੰ ਬਹੁਤ ਵਿਧੀਵਤ ਢੰਗ ਨਾਲ ਭੇਜਿਆ ਕਰੋ ਅਰਦਾਸਾਂ ਕਰਕੇ। ਜਦੋਂ ਅਰਦਾਸ ਕਰਦੇ ਆ ਨਾ, ਵਿਅਕਤੀਗਤ ਤੌਰ 'ਤੇ ਤਾਂ ਉਸਨੇ ਸੰਬੰਧਿਤ ਬੰਦੇ ਨੇ ਕਰਨੀ ਕਰਨੀ ਅਰਦਾਸ, ਪੂਰਾ ਪਰਿਵਾਰ ਆਪਣੇ ਪਰਮਾਤਮਾ ਦੇ ਅੱਗੇ ਨਾ ਇੱਕ ਮਨ ਇੱਕ ਚਿੱਤ ਹੋ ਕੇ ਅਰਦਾਸ ਕਰ ਲਿਆ ਕਰੋ, ਹੈ ਨਾ, ਇਹ ਜ਼ਰੂਰੀ ਹੈ। ਸੋ ਮੰਤਰ ਜਪ ਕਰਦੇ ਰਹੋ ਸਫ਼ਰ ਦੇ ਸਮੇਂ ਦੌਰਾਨ। ਇੰਟਰਵਿਊ ਤੋਂ ਪਹਿਲਾਂ 11 ਵਾਰ ਓਮ ਗੰ ਗਣਪਤਾਏ ਨਮः ਜਪ ਕਰੋ। ਘਬਰਾਹਟ ਜੇ ਲੱਗਦਾ ਵੀ ਨਹੀਂ, ਨਰਵਸਨੈਸ ਹੋ ਜਾਂਦੀ, ਨੈਚੁਰਲੀ ਹੋ ਸਕਦੀ ਹੈ, ਕਿਉਂਕਿ ਪਹਿਲਾਂ ਕਦੀ ਕਿਸੇ ਅਟੈਂਪਟ 'ਚ ਪਾਸ ਨਹੀਂ ਹੋਏ, ਘਬਰਾਹਟ ਹੋਣੀ ਯਕੀਨੀ ਹੈ। ਤਾਂ ਤੁਸੀਂ 21 ਵਾਰ ਓਮ ਹਨੂਮਤੇ ਨਮः, ਓਮ ਹਨੂਮਤੇ ਨਮः ਪੜ੍ਹੀ ਜਾਓ, ਪੜ੍ਹੀ ਜਾਓ ਮਨ 'ਚ, ਹੈ ਨਾ, ਚੱਲਣਾ ਚਾਹੀਦਾ ਨਿਰੰਤਰ ਪ੍ਰਵਾਹ। ਸੁਪਰ ਉਪਾਅ ਦੱਸਣ ਲੱਗੀ ਹਾਂ ਸਰਵਸ਼੍ਰੇਸ਼ਠ ਵੈਦਿਕ ਗ੍ਰੰਥਾਂ ਅਨੁਸਾਰ ਹਨੂਮਾਨ ਜੀ ਦੀ ਆਰਾਧਨਾ ਕਰੀਅਰ ਦੀਆਂ ਸਭ ਤੋਂ ਵੱਡੀਆਂ ਰੁਕਾਵਟਾਂ ਦੂਰ ਕਰਨ ਵਾਲੇ ਦੇਵਤਾ ਦਾ ਨਾਮ ਕੀ ਹੈ? ਹਨੂਮਾਨ ਜੀ।
ਨਿਜਮਤ ਹਨੂਮਾਨ ਚਾਲੀਸਾ ਦਾ ਪਾਠ ਕਰਨਾ। ਵੀਡੀਓ ਸੁਣਨ ਤੋਂ ਬਾਅਦ ਸ਼ੁਰੂ ਹੋ ਜਾਓ, ਜਿੰਨੇ ਵੀ ਬੇਰੁਜ਼ਗਾਰ ਨੌਜਵਾਨ ਸੁਣ ਰਹੇ ਆ ਮੈਨੂੰ। ਜੇ ਕੋਈ ਘਰ ਦਾ ਸੁਣਦਾ ਤਾਂ ਉਹ ਉਸ ਬੱਚੇ ਦੇ ਤੱਕ ਇਹ ਵੀਡੀਓ ਸ਼ੇਅਰ ਕਰ ਦਿਓ। ਮੰਗਲਵਾਰ, ਸ਼ਨੀਵਾਰ ਨੂੰ ਭਗਵਾਨ ਭੈਰੋਂ ਦਾ ਧੂਪ ਦੀਪ ਕਰਿਆਓ। ਮੰਦਰ ਚਲ ਜਾਓ, ਘਰ ਨਹੀਂ ਬਾਲਣਾ ਤਾਂ ਮੰਦਰ ਜਾਇਓ, ਨਤਮਸਤਕ ਹੋਇਓ, ਉੱਥੇ ਧੂਪ ਬੱਤੀ ਕਰ ਦਿਓ। ਇਹ ਉਪਾਅ ਬੇਰੁਜ਼ਗਾਰੀ ਦੇ ਕਾਰਨਾਂ ਨੂੰ ਨਸ਼ਟ ਕਰਦਾ ਤੇ ਕਾਮਯਾਬੀ ਦੇ ਰਾਹ ਖੋਲ੍ਹਦਾ ਹੈ। ਮੈਂ ਇੱਕ ਸਵਾਲ ਛੱਡਣ ਲੱਗੀ ਹਾਂ, ਤੁਹਾਡੇ ਜੀਵਨ 'ਚ ਨੌਕਰੀ ਜਾਂ ਕਰੀਅਰ ਦੀ ਸਭ ਤੋਂ ਵੱਡੀ ਰੁਕਾਵਟ ਕਿਹੜੀ ਰਹੀ ਹੈ ਹੁਣ ਤੱਕ ਦੀ? ਜੇ ਅਜੇ ਵੀ ਚੱਲ ਰਹੀ ਰੁਕਾਵਟ, ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸੋ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਚੈਨਲ ਨੂੰ। ਕਿੱਥੇ ਕਰਦੇ ਹੋ? ਪਰਮਾਤਮਾ ਤੁਹਾਡੇ ਕਰਮਾਂ ਦਾ ਸਹੀ ਫਲ ਤੁਹਾਨੂੰ ਜ਼ਰੂਰ ਜ਼ਰੂਰ ਦੇਵੇ। ਡਾਕਟਰ 13 Kaur ਦੀ ਇਹ ਅਰਦਾਸ ਹੈ। ਮਿਲਦੇ ਹਾਂ ਕੱਲ੍ਹ, ਪਰ ਕਿਹੜੀ ਵੀਡੀਓ ਨਾਲ? ਪਲੀਜ਼ ਕਮੈਂਟ ਕਰਕੇ ਦੱਸੋ ਕਿਸ ਵਿਸ਼ੇ ਉੱਤੇ ਤੁਸੀਂ ਮੈਨੂੰ ਸੁਣਨਾ ਚਾਹੁੰਦੇ ਹੋ। Till then, bye bye.